ਇੱਕ ਲੜਕੀ ਸੀ, ਨਾਂ ਨਹੀਂ ਲਊਂਗਾ
ਹੂੰ ਜੀ,
ਉਸ ਦੇ ਬੱਚੇ ਵੀ ਮਰੇ ਸੀ ਦੋਵੇਂ ਤੇ ਘਰ ਵਾਲਾ ਵੀ ਮਰ ਗਿਆ ਸੀ।
ਹੂੰ ਅੱਛਾ।
ਤਾਂ ਉਹ ਜਦੋਂ ਚੈੱਕ ਹੋਇਆ ਵੀ ਪਹਿਲਾਂ ਘਰ ਵਾਲਾ ਮਰ ਗਿਆ, ਫਿਰ ਬੱਚੇ ਵੀ ਮਰ ਗਏ, ਮਰਨ ਤੋਂ ਪਹਿਲਾਂ ਥੋੜ੍ਹੀ ਬਹੁਤ ਸਟੇਟਮੈਂਟ ਵੀ ਦੇ ਗਈ, ਤਾਂ ਉਹਨੂੰ ਕੈਦ ਹੋਈ ਸੀ।
ਅੱਛਾ ਜੀ।
ਬੱਚੇ ਸਟੇਟਮੈਂਟ ਕੀ ਦੇ ਤੇ ਮੰਮੀ ਨੇ ਸਾਨੂੰ ਕੁਛ ਖਵਾਇਆ ਸੀ।
ਅੱਛਾ।
ਬਾਅਦ ਵਿੱਚ ਉਹ ਨਿਕਲਿਆ ਵੀ ਉਸੇ ਲੜਕੀ ਨੇ ਆਪਦਾ ਘਰ ਵਾਲਾ ਵੀ ਮਾਰਿਆ, ਬੱਚੇ ਵੀ ਮਾਰੇ, ਆਪਦੀ ਜਣਾ ਚ ਮਾਰ ਕੇ ਪੁਲ ਤੇ ਥੱਲੇ, ਪੁਲ ਤੋਂ ਮਤਲਬ ਅਕਸਰ ਸੜਕਾਂ ਦੇ ਲੈਫਟ ਰਾਈਟ ਤਾਂ ਜੱਟਾਂ ਦੇ ਖੇਤ ਹੈ ਨਾ, ਕਿਸਾਨਾਂ ਦੇ ਖੇਤ ਹੈ, ਉੱਥੇ ਤਾਂ ਬੋਡੀਆਂ ਸਿੱਟੀਆਂ ਨਹੀਂ ਜਾਂਦੀਆਂ।
ਹੂੰ ਹੂੰ
ਇਹ ਬੋਡੀ ਡਿਸਪੋਜ਼ ਆਫ ਕਰਨ ਲਈ ਖਾਲੇ ਆ ਕਹਿ ਲਓ ਨਾਲੇ, ਇਹੋ ਜਿਹੀਆਂ ਜਗ੍ਹਾ ਦੇਖੀ ਜਾਂਦੀ, ਤੇ ਉਹ ਬੱਚਿਆਂ ਦੀਆਂ ਬਾਡੀਜ਼ ਰਿਕਵਰ ਹੋਈਆਂ ਸੀ ਇੱਕ ਪੁਲ ਥੱਲੋਂ।
ਹੂੰ ਹੂੰ ਆਪਦੇ ਢਿੱਡੋਂ ਜੰਮੇ ਬੱਚੇ ਮਾਰਿਆ।
ਹਾਂ ਹਾਂ,
ਅੱਛਾ।
ਇੱਕ ਉਹਨਾਂ ਚੋਂ ਜਿਉਂਦਾ ਵੀ ਸੀ, ਰੱਖਿਆ ਗਿਆ ਵੀ ਸ਼ਾਇਦ ਮਰ ਗਿਆ।
ਅੱਛਾ। ਹੂੰ
ਤਾਂ ਜਦੋਂ ਉਹਦੀ ਟਰੀਟਮੈਂਟ ਟਰੂਟਮੈਂਟ ਹੋਈ, ਉਹ ਵਿਚਾਰੇ ਨੇ ਥੋੜ੍ਹੇ ਜਿਹੇ ਬਿਆਨ ਦੇ ਦਿੱਤੇ ਤੇ ਬਾਅਦ 'ਚ ਉਹ ਵੀ ਮਰ ਗਿਆ। ਤਾਂ ਉਹ ਕੇਸ ਹੋਇਆ।
ਅੱਛਾ। ਹੂੰ
ਇਹੋ ਜਿਹੀ ਔਰਤ ਨੂੰ ਦੂਜੀਆਂ ਔਰਤਾਂ ਗੰਦੀ ਭਾਸ਼ਾ ਕੁੱਤੀ ਬਿੱਲੀ ਕਰਕੇ ਬੁਲਾਉਂਦੀਆਂ, ਮਾੜੀ ਭਾਸ਼ਾ ਵਰਤ ਕੇ ਬਣਾਉਣੀ ਹੈ ਵੀ ਤੂੰ ਐਂ ਕੀਤਾ।
ਹੂੰ ਹੂੰ ਓਕੇ। ਅੱਛਾ।
ਜਿੱਥੇ ਮੈਂ ਤੁਹਾਨੂੰ ਦੂਜੇ ਪਾਸੇ ਦੱਸਿਆ ਨਾ ਹਾਂ, ਤੇ ਦੂਜੇ ਪਾਸੇ ਮੈਂ ਤੁਹਾਨੂੰ ਆਹ ਵੀ ਦੱਸਦਾ, ਤੂੰ ਵੀ ਬੋਲਦੀ ਹੈ, ਤੂੰ ਆ ਕਰਕੇ ਆਈ ਹੈ।
ਉਹ ਮਰਦ ਕ੍ਰਿਮੀਨਲਸ ਦਾ। ਹਾਂ, ਆਪਦੇ ਬੱਚੇ ਖਾਣੀ।
ਹਾਂ, ਆਹੀ ਭਾਸ਼ਾ ਜਿਹੜੀ ਪੰਜਾਬੀ ਦੀ ਭਾਸ਼ਾ ਹੈ, ਜਿਹੜੀ ਸੱਚ ਪੁੱਛੋ ਕਾਨੂੰਨੀ ਤੌਰ ਤੇ ਅਲਾਊਡ ਨਹੀਂ ਹੈ, ਬਟ ਮੈਂ ਜਿਹੜੀ ਗੱਲ ਸੁਣੀ ਉਹ ਕਹਿ ਰਿਹਾ।
ਹਾਂ ਹਾਂ। ਹੂੰ ਹੂੰ
ਤੇ ਅਸੀਂ ਉਹਨਾਂ ਨੂੰ ਰੋਕਦੇ ਹੀ ਰਹਿੰਦੇ ਸੀ, ਬੈ ਬੰਦੇ ਬਣੋ, ਨਹੀਂ ਇਹੋ ਜਿਹੀ ਭਾਸ਼ਾ ਵਰਤਣੀ, ਹਟ ਐਂ ਕਰ ਦੇਣਾ।
ਹੂੰ
ਤੇ ਉਹਨਾਂ ਤੇ ਹੁੰਦੀਆਂ ਮੁਲਾਜ਼ਮ, ਮਹਿਲਾ ਮੁਲਾਜ਼ਮ ਲੱਗੀਆਂ ਵੀ, ਉਹ ਅਕਸਰ ਇਹੀ ਲਿਆਉਂਦੀਆਂ ਸੀ, ਆਹ ਦੇਖੋ ਜੀ ਲੜਾਈ ਕਰਦੀਆਂ, ਇੱਕ ਦੂਜੇ ਨੂੰ ਆਹਾ ਕਰਦੀਆਂ, ਕੁੱਤੀ ਬਿੱਲੀ ਕਰਦੀਆਂ,
ਹੂੰ ਔਰਤਾਂ ਫਿਰ ਗਾਲਾਂ ਹੀ ਕੱਢਦੀਆਂ ਸੀ ਇੱਕ ਦੂਜੇ ਦੇ, ਥੱਪੜ ਪਰੇਡ ਵੀ ਕਰ ਦਿੰਦੀਆਂ ਸੀ?
ਲੜ ਵੀ ਪੈਂਦੀਆਂ ਸੀ। ਵੀ ਉਹ ਜਦੋਂ ਰਿਹਾਅ ਹੁੰਦੀ ਉਦੋਂ ਕੀ ਹੁੰਦਾ ਹੈ।
ਹੂੰ
ਤਾਂ ਹੌਲਦਾਰਨੀ ਇੱਕ ਦਿਨ, ਜਿਹੜੀ ਸਾਡੀ ਹੌਲਦਾਰ ਸੀ, ਹੌਲਦਾਰਨੀ ਕਹਿ ਲਓ, ਉਹ ਇੱਕ ਦਿਨ ਪੇਸ਼ ਹੁੰਦੀ ਹੈ, ਸਲੂਟ ਮਾਰਦੀ ਹੈ, ਕਹਿੰਦੀ ਜੀ, ਮੈਂ ਕਿਹਾ ਹਾਂ ਬੋਲੋ ਮੈਡਮ ਦੱਸੋ।
ਹੂੰ ਹੂੰ
ਕਹਿੰਦੀ ਜੀ ਮੈਂ ਨਾ, ਉਹਨੇ ਪੇਸ਼ ਹੋਣਾ ਹੈ। ਮੈਨੂੰ ਐ ਸੀ ਵੀ ਕਾਫੀ ਦੇਰ ਅੰਦਰ ਰਹੂਗੀ ਉਹ, ਤੇ ਪਰ ਸੀਗੀ ਵੀ ਕਾਫੀ ਦੇਰ ਦੀ ਅੰਦਰ।
ਹੂੰ ਹੂੰ ਹੂੰ
ਤੇ ਉਹ ਹੌਲਦਾਰਨੀ ਮੈਡਮ ਕਹਿੰਦੀ ਹੈ, ਲਓ ਜੀ ਸਰ। ਮੈਂ ਕਿਹਾ ਹਾਂ ਬਈ ਕੀ ਤਕਲੀਫ ਹੈ?
ਹੂੰ
ਮੈਂ ਕਿਹਾ ਵੀ ਪ੍ਰੋਬਲਮ ਲੈ ਕੇ ਆਈ ਹੋਊਗੀ।
ਹੂੰ
ਕਹਿੰਦੀ ਲਓ ਜੀ ਸਰ, ਇਹ ਨਾ ਜੀ ਰਿਹਾਅ ਹੋ ਰਹੀ ਹੈ। ਮੈਂ ਕਿਹਾ ਹੈ ਰਿਹਾਅ ਹੋ ਰਹੀ ਹੈ ਡਿਪਟੀ ਸਾਹਿਬ?
ਹੂੰ ਹੂੰ
ਕਹਿੰਦੇ ਹਾਂਜੀ ਇਹਦੀ ਰਿਹਾਈ ਬਣੀ ਜਾਂਦੀ ਹੈ।
ਹੂੰ
ਮੈਂ ਕਿਹਾ ਯਾਰ, ਮੈਨੂੰ ਥੋੜ੍ਹੀ ਜਿਹੀ ਨਾ ਉਹ ਲੱਗੀ ਹੈਰਾਨੀ ਜੀ, ਕਿਉਂਕਿ ਮੇਰੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਇਹ ਸੀ ਵੀ ਇਹਨੇ ਆਪਦੇ ਬੱਚਿਆਂ ਦੀ
ਹੂੰ। ਬੜਾ ਹੀਨੀਅਸ ਕ੍ਰਾਈਮ ਕੀਤਾ ਇਹਨੇ।
ਹਾਂ ਹੀਨੀਅਸ ਕੀਤਾ ਤੇ ਆਪਦੇ ਬੱਚਿਆਂ ਨਾਲ ਉਹ ਫਿਰ ਜਿਵੇਂ ਮੈਂ ਆ, ਮੈਂ ਆਪਦੇ ਬੱਚਿਆਂ ਤੇ ਜਾਂ ਕੋਈ ਵੀ ਜੇਲ੍ਹ ਅਫਸਰ ਆਪਦੇ ਬੱਚਿਆਂ ਤੇ ਜਾਨ ਦਿੰਦਾ ਤੇ ਆਪਾਂ ਉਵੇਂ ਜੇ ਮੇਰੀ ਸੋਚ ਸੀ ਵੀ ਯਾਰ ਹੈ, ਤੇ ਮੈਨੂੰ ਐ ਸੀ ਵੀ ਇਹ ਤਾਂ ਕਾਫੀ ਦੇਰ ਅੰਦਰ ਰਹੂਗੀ।
ਹੂੰ। ਹੂੰ।
ਉਹ ਤਾਂ ਪੂਰੀ ਹੋ ਗਈ ਉਹਦੀ। ਡਿਪਟੀ ਸਾਹਿਬ ਕਹਿੰਦੇ ਹਾਂਜੀ ਚੈੱਕ ਕਰ ਕਰੀ ਜਾਂਦੇ ਜੀ, ਚੈੱਕ ਹੋ ਗਈ ਜੀ, ਮੈਂ ਇੱਕ ਵਾਰ ਕੱਚੀ ਚੈਕਿੰਗ ਕਰ ਲਈ, ਇਹਦੀ ਰਿਹਾਈ ਬਣਦੀ ਹੈ।
ਹੂੰ।
ਮੈਂ ਚਲੋ ਫਿਰ ਡਾਕੂਮੈਂਟ ਲਿਓ ਤੇ ਫਿਰ ਆਪਾਂ ਦੇਖਾਂਗੇ। ਤੂੰ ਬੀਬੀ ਕੁਛ ਕਹਿਣਾ? ਕਹਿੰਦੀ ਨਹੀਂ ਜੀ, ਬਸ ਮੈਂ ਤਾਂ ਸਤਿ ਸ੍ਰੀ ਅਕਾਲ ਬੁਲਾਉਣ ਆਈ ਹਾਂ, ਬੜੀ ਅਸੀਂ ਵਧੀਆ ਰਹੀਆਂ। ਮੈਂ ਚੰਗਾ ਜਾ, ਥੋੜ੍ਹਾ ਜਿਹਾ ਰੁੱਖਾ ਜਾ, ਮੈਂ ਚੰਗਾ ਜਾ।
ਹੂੰ।
ਤੇ ਉਹ ਜਾਂਦੀ ਰਹੀ ਤੇ ਮੈਂ ਹੌਲਦਾਰਨੀ ਨੂੰ ਪੁੱਛਿਆ, ਅਬ ਮੈਂ ਕਿਹਾ ਇੱਕ ਗੱਲ ਸੁਣ। ਕਹਿੰਦੇ ਹਾਂਜੀ। ਮੈਂ ਜਿਹੜੀ ਮਹਿਲਾ ਮੁਲਾ ਹੁੰਦੀ ਹੈ ਨਾ ਇਹ, ਇਹਨੂੰ ਮੈਂ ਕਿਹਾ ਕਿਹਨੇ ਲੈਣ ਆਉਣਾ ਹੈ?
ਹੂੰ। ਹੂੰ।
ਘਰ ਦੇ ਤਾਂ ਇਹਦੇ ਕਿਤੇ ਮਿਲਣ ਨਹੀਂ ਆਏ, ਤੇ ਇਹਨੂੰ ਕਿਹਨੇ ਲੈਣ ਆਉਣਾ ਹੈ?
ਹੂੰ। ਹੂੰ।
ਤੇ ਤੂੰ ਨਾ ਇਹਨੂੰ ਪੁੱਤ ਪਤਾ ਕਰ ਵੀ ਸਪੁਰਦਾਰੀ ਕਿਹਦੇ ਕਰਨੀ ਹੈ।
ਹੂੰ।
ਹੌਲਦਾਰਨੀ ਕੀ ਬੋਲਦੀ, ਜਨਾਬ ਜੀ ਇਹਨੂੰ ਤਾਂ ਵੱਡੀ ਗੱਡੀ ਆਈ ਹੈ ਦਿੱਲੀਓਂ ਲੈਣ।
ਅੱਛਾ,
ਮੈਂ ਕਿਹਾ ਹੈਂ ਦਿੱਲੀਓਂ? ਕਹਿੰਦੇ ਹਾਂਜੀ ਇਹ ਦਿੱਲੀ ਜਾ ਰਹੀ ਹੈ ਤੇ ਵੱਡੀ ਗੱਡੀ ਆਈ ਹੈ ਦਿੱਲੀਓਂ ਲੈਣ।
ਉਹ ਕੌਣ ਸੀ?
ਪਰ ਰੱਬ ਜਾਣੇ ਕੌਣ ਸੀ। ਫਿਰ ਅਸੀਂ ਉਹਦੇ ਆਧਾਰ ਕਾਰਡ ਦੇਖੇ, ਮਤਲਬ ਜੋ ਵੀ ਉਸ ਵੇਲੇ ਦੇ ਡਾਕੂਮੈਂਟ ਸੀ ਉਹ ਰੱਖੇ, ਆਧਾਰ ਕਾਰਡ ਵਗੈਰਾ ਜੋ ਵੀ ਲੀਗਲ ਡਾਕੂਮੈਂਟ ਸੀ ਉਹ ਰੱਖੇ, ਸਪੁਰਦਾਰੀ ਦੇ ਜੋ ਰੂਲਸ ਹੈ ਮਹਿਲਾ ਦੇ ਵਿੱਚ ਉਹ ਦਿੱਤੇ। ਤੇ ਅਸੀਂ ਮਹਿਲਾ ਦੀ ਰਿਹਾਈ ਜਨਰਲੀ ਟਾਈਮ ਸਿਰ ਕਰ ਦਿੰਦੇ ਹਾਂ, ਤੇ ਇਹ ਤਾਂ ਟਾਈਮ ਹੀ ਦੋ ਤਿੰਨ ਵਜੇ ਦਾ ਟਾਈਮ ਸੀ ਤੇ ਅਸੀਂ ਟਾਈਮ ਸਿਰ ਰਿਹਾਈ ਕੀਤੀ, ਇਨਸ਼ੋਰ ਕੀਤਾ ਵੀ ਕੱਲ੍ਹ ਨੂੰ ਸਾਡੇ 'ਤੇ ਕੋਈ
ਹੂੰ। ਗੱਲ ਨਾ ਆਵੇ,
ਐ ਨਾ ਲੱਗੇ ਵੀ ਇਹਨਾਂ ਨੇ ਸਪੁਰਦਾਰੀ ਕਿਹਨੂੰ ਦਿੱਤੀ ਹੈ।
ਹੂੰ।
ਮਹਿਲਾ ਦੀ ਸਪੁਰਦਾਰੀ ਦੇਣੀ ਪੈਂਦੀ ਹੈ, ਤਾਂ ਉਹ ਅਸੀਂ ਇਨਸ਼ੋਰ ਕੀਤਾ। ਪਰ ਉਸ ਲੜਕੀ ਜਿਸ ਨੇ ਆਪਦੇ ਬੱਚੇ ਮਾਰੇ ਹੋਏ ਨੂੰ ਲੈਣ ਵੱਡੀ ਕਾਰ ਦਿੱਲੀਓਂ ਆਈ, ਸਮਾਜ ਕਿੱਥੇ ਜਾ ਰਿਹਾ ਤੁਸੀਂ ਆਪ ਦੇਖੋ।
ਆਪ ਹੀ ਸਮਝ ਸਕਦੇ ਹਾਂ ਆਪਾਂ ਕੌਣ ਸੀ, ਕੀ ਸੀ, ਕੀ ਕਨੈਕਸ਼ਨ ਸੀ।
ਜੋ ਮੈਂ ਨੋ ਕਮੈਂਟਸ, ਬਟ ਮੈਂ ਤੁਹਾਨੂੰ ਨੋ ਕਮੈਂਟਸ ਕਿਹਾ ਵੀ ਕੀ ਸੀ ਕਿਉਂ ਸੀ ਨਹੀਂ ਮੈਂ ਕੀਤਾ।
ਨਹੀਂ ਨਹੀਂ, ਮੈਂ ਕਹਾਂ।
ਮੈਂ ਕਹਿੰਦਾ ਵੀ ਸਮਾਜ ਕਿੱਥੇ ਜਾ ਰਿਹਾ ਉੱਥੋਂ ਤੱਕ ਮੇਰੇ ਸੀਮਤ ਕਮੈਂਟਸ।
ਹੂੰ।